ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, MEHAR CLASSES ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪਿਛਲੇ ਲੈਕਚਰ ਦੇ ਵਿੱਚ ਆਪਾਂ ਗੁਰਮੁਖੀ ਲਿਪੀ ਬਾਰੇ ਕੀਤਾ ਸੀਗਾ, ਠੀਕ ਹੈ। ਇਸ ਤੋਂ ਇਲਾਵਾ ਲਗਾ ਮਾਤਰਾਵਾਂ ਦੇ ਬਾਰੇ, ਉਸ ਤੋਂ ਬਾਅਦ ਆਪਾਂ ਸ਼ਬਦ ਦੇ ਬਾਰੇ ਕੀਤਾ ਸੀਗਾ। ਤੇ ਸ਼ਬਦ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਦੋ ਪ੍ਰਕਾਰ ਦੇ ਹੁੰਦੇ ਨੇ, ਇੱਕ ਹੁੰਦੇ ਨੇ ਸਾਰਥਕ, ਇੱਕ ਹੁੰਦੇ ਨੇ ਨਿਰਾਰਥਕ, ਠੀਕ ਹੈ। ਸਾਰਥਕ ਉਹ ਸ਼ਬਦ ਹੁੰਦੇ ਨੇ ਜਿਨ੍ਹਾਂ ਦਾ ਕੋਈ ਅਰਥ ਹੁੰਦਾ ਹੈ ਤੇ ਨਿਰਾਰਥਕ ਉਹ ਸੀਗੇ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ ਹੈਗਾ। ਹੁਣ ਸਾਰਥਕ ਸ਼ਬਦ ਸਾਡੇ ਕੋਲ ਅੱਠ ਪ੍ਰਕਾਰ ਦੇ, ਜਿਨ੍ਹਾਂ ਵਿੱਚੋਂ ਅਸੀਂ ਪਹਿਲੇ ਸ਼ਬਦ ਬਾਰੇ ਕੀਤਾ ਸੀ ਜਿਹਦਾ ਨਾਮ ਸੀਗਾ ਨਾਂਵ। ਹੁਣ ਸੈਕਿੰਡ ਬਾਰੇ ਅੱਜ ਆਪਾਂ ਕਰਨ ਜਾ ਰਹੇ ਜਿਹਦਾ ਨਾਮ ਹੈਗਾ ਪੜਨਾਂਵ, ਠੀਕ ਹੈ। ਹੁਣ ਪੜਨਾਂਵ ਹੁੰਦਾ ਕੀ ਹੈ? ਠੀਕ ਹੈ, ਜਿਹੜਾ ਸ਼ਬਦ ਨਾਂਵ ਦੀ ਜਗ੍ਹਾ ਵਰਤਿਆ ਜਾਂਦਾ ਉਹਨੂੰ ਆਪਾਂ ਪੜਨਾਂਵ ਕਹਿ ਦਿੰਦੇ ਹਾਂ, ਜਿੱਦਾਂ ਮੈਂ, ਅਸੀਂ, ਤੁਸੀਂ ਤੇ ਉਹ। ਫੋਰ ਐਗਜ਼ਾਮਪਲ ਮੈਂ ਗੱਲ ਕਰਦੀ ਹਾਂ, ਮਨਦੀਪ ਨੇ ਪਾਣੀ ਪੀਤਾ, ਠੀਕ ਹੈ। ਮਨਦੀਪ ਕੀ ਇਹਦੇ ਵਿੱਚ? ਨਾਂਵ, ਠੀਕ ਹੈ। ਹੁਣ ਮਨਦੀਪ ਦੀ ਜਗ੍ਹਾ ਤੇ ਅਸੀਂ ਕੀ ਲਿਖਾਂਗੇ? ਉਸ ਨੇ ਪਾਣੀ ਪੀਤਾ। ਕਹਿਣ ਦਾ ਭਾਵ ਕਿ ਜਿਹੜਾ ਸ਼ਬਦ ਨਾਂਵ ਦੀ ਜਗ੍ਹਾ ਤੇ ਵਰਤਿਆ ਗਿਆ ਉਹਨੂੰ ਆਪਾਂ ਕੀ ਕਹਿ ਦਾਂਗੇ? ਪੜਨਾਂਵ, ਠੀਕ ਹੈ। ਜਿਹੜਾ ਨਾਂਵ ਦੀ ਜਗ੍ਹਾ ਤੇ ਵਰਤਿਆ ਜਾਂਦਾ ਉਹਨੂੰ ਆਪਾਂ ਕੀ ਕਹਿੰਦੇ ਆ? ਪੜਨਾਂਵ। ਹੁਣ ਪੜਨਾਂਵ ਜਿਹੜਾ ਹੈਗਾ ਇਹਦੀਆਂ ਕਿਸਮਾਂ ਕਿਸਮਾਂ ਦੇ ਬਾਰੇ ਤੁਹਾਨੂੰ ਪੇਪਰ ਵਿੱਚ ਪੁੱਛਿਆ ਜਾ ਸਕਦਾ ਵੀ ਕਿੰਨੀਆਂ ਕਿਸਮਾਂ ਦੇ ਹੁੰਦੇ ਨੇ। ਛੇ ਕਿਸਮ ਦੇ ਹੁੰਦੇ ਨੇ ਪੜਨਾਂਵ: ਪੁਰਖਵਾਚਕ, ਨਿਜਵਾਚਕ, ਨਿਸ਼ਚੈਵਾਚਕ, ਅਨਿਸ਼ਚੈਵਾਚਕ, ਸੰਬੰਧਵਾਚਕ ਤੇ ਪ੍ਰਸ਼ਨਵਾਚਕ। ਤੁਹਾਨੂੰ ਪੇਪਰ ਦੇ ਵਿੱਚ ਮਤਲਬ ਪੂਰਾ ਵਾਕ ਦੇ ਦਿੱਤਾ ਜਾਵੇਗਾ, ਕਹਿ ਦਿੱਤਾ ਜਾਵੇਗਾ ਇਹਦੇ ਵਿੱਚੋਂ ਪੁਰਖਵਾਚਕ ਪੜਨਾਂਵ ਚੁਣੋ ਜਾਂ ਨਿਜਵਾਚਕ ਪੜਨਾਂਵ ਚੁਣੋ ਜਾਂ ਨਿਸ਼ਚੈਵਾਚਕ, ਅਨਿਸ਼ਚੈਵਾਚਕ, ਠੀਕ ਹੈ। ਇੱਦਾਂ ਕਰਕੇ ਤੁਹਾਨੂੰ ਪੇਪਰ ਵਿੱਚ ਕੁਐਸਚਨ ਆਊਗਾ। ਹੁਣ ਗੱਲ ਕਰਦੇ ਪੁਰਖਵਾਚਕ ਪੜਨਾਂਵ ਦੀ। ਪੁਰਖਵਾਚਕ ਪੜਨਾਂਵ ਵੀ ਤਿੰਨ ਕਰ ਤਿੰਨ ਤਰ੍ਹਾਂ ਦਾ ਹੁੰਦਾ ਵਾ। ਕਿਹੜਾ ਕਿਹੜਾ? ਉੱਤਮ ਪੁਰਖ, ਮੱਧਮ ਪੁਰਖ ਤੇ ਅੰਨ੍ਹੇ ਪੁਰਖ। ਉੱਤਮ ਪੁਰਖ ਨੂੰ ਆਪਾਂ ਪਹਿਲਾ ਪੁਰਖ ਵੀ ਕਹਿ ਦਿੰਦੇ ਹਾਂ, ਮੱਧਮ ਨੂੰ ਜਿਹੜਾ ਹੈਗਾ ਦੂਜਾ ਪੁਰਖ ਤੇ ਅੰਨ੍ਹੇ ਨੂੰ ਆਪਾਂ ਤੀਜਾ ਪੁਰਖ ਵੀ ਕਹਿ ਦਿੰਦੇ ਹੈਗੇ ਆ, ਠੀਕ ਹੈ। ਇਸ ਦੇ ਵਿੱਚ ਪੁਰਖਵਾਚਕ ਜਿਹੜਾ ਹੈਗਾ ਵਾ, ਮਤਲਬ ਜਿਹੜੇ ਸ਼ਬਦ ਅਸੀਂ ਆਪਣੇ ਜਾਂ ਦੂਜੇ ਪੁਰਖਾਂ ਦੇ ਨਾਂ ਦੀ ਥਾਂ ਤੇ ਵਰਤਦੇ ਹਾਂ ਉਹਨੂੰ ਆਪਾਂ ਕੀ ਕਹਿੰਦੇ? ਪੁਰਖਵਾਚਕ ਪੜਨਾਂਵ। ਮਤਲਬ ਪੁਰਖਾਂ ਦੇ ਲਈ ਵਰਤੇ ਜਾਣ ਵਾਲੇ ਜਿਹੜੇ ਸ਼ਬਦ ਹੈਗੇ ਆ, ਉਹਨਾਂ ਦੇ ਨਾਮ ਲਈ ਵਰਤੇ ਜਾਣ ਵਾਲੇ ਜਿਹੜੇ ਸ਼ਬਦ ਆ ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? ਪੁਰਖਵਾਚਕ ਪੜਨਾਂਵ। ਜਿੱਦਾਂ ਮੈਂ, ਤੁਸੀਂ ਤੇ ਉਹ। ਯਾਦ ਰੱਖਣਾ ਤਿੰਨ ਤਰ੍ਹਾਂ ਦੇ ਹੁੰਦੇ ਆ, ਉੱਤਮ, ਮੱਧਮ ਤੇ ਅੰਨ੍ਹੇ। ਹੁਣ ਤੁਹਾਨੂੰ ਇਹਨਾਂ ਵਿੱਚ ਡਿਫਰੈਂਸ ਪਤਾ ਹੋਣਾ ਚਾਹੀਦਾ ਕਿ ਉੱਤਮ ਪੁਰਖ ਜਾਂ ਪਹਿਲਾ ਪੁਰਖ ਕਹਿੰਦੇ ਕਿਹਨੂੰ ਆ, ਠੀਕ ਹੈ। ਜਿੱਦਾਂ ਮੈਂ ਆਪਣੇ ਵੱਲੋਂ ਗੱਲ ਕੀਤੀ, ਠੀਕ ਹੈ, ਮੈਂ, ਮੈਨੂੰ, ਅਸੀਂ, ਸਾਡਾ, ਇਹ ਕੀ ਆ ਗਿਆ? ਉੱਤਮ ਪੁਰਖ। ਮੱਧਮ ਪੁਰਖ ਜਿਸ ਦੇ ਬਾਰੇ, ਜਿਸ ਦੇ ਨਾਲ ਤੁਸੀਂ ਗੱਲ ਕਰ ਰਹੇ ਹੋ, ਤੂੰ, ਤੁਸੀਂ, ਤੇਰਾ, ਤੁਹਾਡਾ, ਠੀਕ ਹੈ। ਅੰਨ੍ਹੇ ਪੁਰਖ ਜਾਂ ਤੀਜਾ ਪੁਰਖ ਆਪਾਂ ਕਿਹਨੂੰ ਕਹਿੰਦੇ? ਕਿਸੇ ਤੀਜੇ ਦੇ ਬਾਰੇ ਆਪਾਂ ਜਦੋਂ ਗੱਲ ਕਰਦੇ, ਜਿੱਦਾਂ ਉਹ, ਉਹਨਾਂ ਆਦਿ, ਠੀਕ ਹੈ। ਉਦਾਹਰਨ ਦੇ ਤੌਰ ਤੇ ਮੈਂ ਕਹਿੰਦੀ ਹਾਂ ਮੈਂ ਅੱਜ ਸਕੂਲ ਗਈ, ਠੀਕ ਹੈ। ਮੈਂ ਅੱਜ ਸਕੂਲ ਗਈ ਦੇ ਵਿੱਚ ਅਗਰ ਉੱਤਮ ਪੁਰਖ ਵੇਖਣਾ ਹੋਏ ਤਾਂ ਕੀ ਆ ਜਾਊਗਾ ਇਹਦੇ ਵਿੱਚ? ਮੈਂ, ਠੀਕ ਹੈ। ਫਿਰ ਆਪਾਂ ਗੱਲ ਕਰਦੇ ਹਾਂ ਤੂੰ ਅੱਜ ਸਕੂਲ ਗਿਆ, ਠੀਕ ਹੈ। ਹੁਣ ਇਹ ਕੀ ਦੂਸਰੇ ਬੰਦੇ ਨਾਲ ਆਪਾਂ ਗੱਲ ਕਰਦੇ ਪਏ ਹਾਂ, ਉਹ ਕੀ ਆ ਗਿਆ? ਮੱਧਮ ਪੁਰਖ। ਤੀਸਰੇ ਬੰਦੇ ਦੇ ਬਾਰੇ ਆਪਾਂ ਗੱਲ ਕਰਦੇ ਪਏ ਹਾਂ ਜਿਹੜਾ ਸਾਡੇ ਵਿੱਚ ਨਹੀਂ ਹੈਗਾ, ਤੇ ਆਪਾਂ ਕੀ ਕਵਾਂਗੇ? ਉਹ ਅੱਜ ਸਕੂਲ ਗਿਆ, ਠੀਕ ਹੈ। ਕਹਿਣ ਦਾ ਭਾਵ ਕਿ ਜਦੋਂ ਆਪਾਂ ਦੋ ਬੰਦੇ ਖਲੋ ਕੇ ਜਾਂ ਬੈਠ ਕੇ ਤੀਸਰੇ ਬੰਦੇ ਬਾਰੇ ਕੋਈ ਗੱਲ ਕਰਦੇ ਹਾਂ, ਤੀਸਰਾ ਬੰਦਾ ਸਾਡੇ ਵਿੱਚ ਕੀ ਆ ਗਿਆ? ਅੰਨ੍ਹੇ ਪੁਰਖ ਜਾਂ ਤੀਜਾ ਪੁਰਖ। ਜੇ ਆਪਾਂ ਆਪਣੇ ਬਾਰੇ ਗੱਲ ਕਰਦੇ ਹਾਂ, ਉਹ ਕੀ ਆ ਗਿਆ? ਉੱਤਮ ਪੁਰਖ। ਜਿਸ ਨਾਲ ਗੱਲ ਕਰਦੇ ਪਏ ਹਾਂ ਉਹ ਕੀ ਆ ਜਾਊਗਾ? ਮੱਧਮ ਪੁਰਖ। ਤੇ ਜਿਹੜਾ ਤੀਸਰਾ ਬੰਦਾ ਉਹ ਕੀ ਆ ਜਾਊਗਾ? ਅੰਨ੍ਹੇ ਪੁਰਖ, ਠੀਕ ਹੈ। ਦੂਸਰਾ ਆ ਗਿਆ ਪੜਨਾਂਵ ਨਿੱਜਵਾਚਕ ਪੜਨਾਂਵ। ਨਿੱਜਵਾਚਕ ਪੜਨਾਂਵ ਕੀ ਹੁੰਦਾ ਵੈ? ਜਿਹੜਾ ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ ਤੇ ਹੀ ਵਰਤਿਆ ਜਾਵੇ, ਠੀਕ ਹੈ। ਕਰਤਾ ਦੀ ਨਾਲ ਆ ਕੇ ਉਸ ਵਾਕ ਵਿੱਚ ਕਰਤਾ ਦੀ ਜਗ੍ਹਾ ਹੀ ਵਰਤਿਆ ਜਾਏ। ਕਰਤਾ ਕੀ ਹੁੰਦਾ? ਜਿਸ ਬਾਰੇ ਗੱਲ ਕੀਤੀ ਜਾ ਰਹੀ ਹੈ, ਠੀਕ ਹੈ। ਹੁਣ ਮੈਂ ਆਪ ਉਸ ਨੂੰ ਸਮਝਾਇਆ, ਇਹ ਕੀ ਹੋ ਗਿਆ? ਮਤਲਬ ਜਿਹੜਾ ਸ਼ਬਦ ਤੁਸੀਂ ਆਪਣੇ ਲਈ ਵਰਤਦੇ ਹੋ, ਠੀਕ ਹੈ। ਮੁੰਡੇ ਆਪਸ ਵਿੱਚ ਲੜਦੇ ਹਨ, ਅਸੀਂ ਆਪ ਆਪਣੇ ਹੱਥੀਂ ਕੰਮ ਕੀਤਾ। ਇਹਦੇ ਵਿੱਚ ਮੈਂ ਕੀ ਹੈਗਾ? ਕਰਤਾ। ਮੁੰਡੇ ਕੀ ਹੈਗੇ ਨੇ? ਕਰਤਾ। ਅਸੀਂ ਕੀ ਹੈਗੇ ਆ? ਕਰਤਾ, ਠੀਕ ਹੈ। ਹੁਣ ਕਰਤਾ ਦੇ ਨਾਲ ਜਿਹੜਾ ਸ਼ਬਦ ਆਇਆ ਕਿਹੜਾ ਆ ਗਿਆ? ਆਪ। ਮੁੰਡੇ ਜਿਹੜਾ ਕਰਤਾ ਇਹਦੇ ਨਾਲ ਸ਼ਬਦ ਕਿਹੜਾ ਆ ਗਿਆ? ਆਪਸ। ਅਸੀਂ ਕਰਤਾ ਦੇ ਨਾਲ ਕਿਹੜਾ ਆ ਗਿਆ? ਆਪ। ਕਹਿਣ ਦਾ ਭਾਵ ਕਿ ਆਪ, ਆਪਸ ਤੇ ਆਪ ਤਿੰਨਾਂ ਵਾਕਾਂ ਦੇ ਵਿੱਚ ਕੀ ਹੈਗੇ ਨੇ? ਨਿੱਜਵਾਚਕ ਪੜਨਾਂਵ, ਠੀਕ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਨਿਸ਼ਚੈਵਾਚਕ ਪੜਨਾਂਵ, ਠੀਕ ਹੈ। ਕਿਸੇ ਦੂਰ ਜਾਂ ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ ਆਪਾਂ ਜਿਹੜੀ ਗੱਲ ਕਰਦੇ ਉਹਨੂੰ ਨਿਸ਼ਚੈਵਾਚਕ ਪੜਨਾਂਵ ਕਹਿੰਦੇ ਨੇ ਆ। ਕਹਿਣ ਦਾ ਭਾਵ ਕਿ ਜਿਹੜੀ ਚੀਜ਼ ਸਾਡੇ ਕੋਲੋਂ ਕਨਫਰਮ ਹੈਗੀ ਆ, ਠੀਕ ਹੈ, ਉਸ ਨੂੰ ਆਪਾਂ ਨਿਸ਼ਚੈਵਾਚਕ ਪੜਨਾਂਵ ਕਹਿੰਦੇ ਆ। ਜਿੱਦਾਂ ਉਹ ਕੁਝ ਬਣ ਰਿਹਾ, ਮਤਲਬ ਉਹ ਕੁਝ ਬਣ ਰਿਹਾ ਦਾ ਮਤਲਬ ਇਹ ਹੈ ਕਿ ਕੁਛ ਬਣਦਾ ਪਿਆ ਵਾ, ਮਤਲਬ ਨਿਸ਼ਚੈ ਹੀ ਹੈ ਕਿ ਬਣਦਾ ਪਿਆ ਜਿਹਦੇ ਬਾਰੇ ਆਪਾਂ ਗੱਲ ਕਰਦੇ ਪਏ ਹਾਂ। ਇਹ ਬੜਾ ਹਾਜ਼ਰ ਜਵਾਬ ਹੈ, ਬਸ ਜਿਸ ਵਿਅਕਤੀ ਬਾਰੇ ਗੱਲ ਕੀਤੀ ਹੈ ਉਹਦੇ ਬਾਰੇ ਤੁਹਾਨੂੰ ਕਨਫਰਮ ਹੈ ਕਿ ਇਹ ਬੜਾ ਹਾਜ਼ਰ ਜਵਾਬ ਹੈ, ਇਸ ਕਰਕੇ ਇਹਨੂੰ ਆਪਾਂ ਕੀ ਕਵਾਂਗੇ? ਨਿਸ਼ਚੈਵਾਚਕ ਪੜਨਾਂਵ। ਇੱਕ ਆ ਗਿਆ ਅਨਿਸ਼ਚੈਵਾਚਕ ਪੜਨਾਂਵ, ਜਿਹਦੇ ਬਾਰੇ ਤੁਸੀਂ ਕਨਫਰਮ ਨਹੀਂ ਹੈਗੇ, ਠੀਕ ਹੈ। ਅਨਿਸ਼ਚੈਵਾਚਕ ਪੜਨਾਂਵ ਜਿੱਦਾਂ ਕੋਈ ਗੀਤ ਗਾ ਰਿਹਾ ਹੈ, ਇੱਥੇ ਕਈ ਆਉਂਦੇ ਹੋਣ। ਹੁਣ ਕੋਈ ਗੀਤ ਗਾ ਰਿਹਾ, ਤੁਹਾਨੂੰ ਨਹੀਂ ਪਤਾ ਹੈਗਾ ਵੀ ਗੀਤ ਕੌਣ ਗਾ ਰਿਹਾ ਵਾ। ਇੱਥੇ ਕਈ ਆਉਂਦੇ ਹਨ, ਕਈ ਜਿਹੜੇ ਹੈਗੇ ਆ ਤੁਹਾਨੂੰ ਨਹੀਂ ਪਤਾ ਕੌਣ ਕੌਣ ਇੱਥੇ ਆਉਂਦੇ ਨੇ, ਇਸ ਕਰਕੇ ਕੀ ਹੈਗਾ ਅਨਿਸ਼ਚੈਵਾਚਕ ਪੜਨਾਂਵ। ਮਤਲਬ ਗੀਤ ਕੋਈ ਬੋਲਦਾ ਪਿਆ ਪਰ ਪਤਾ ਨਹੀਂ ਕੌਣ ਬੋਲਦਾ ਪਿਆ। ਇੱਥੇ ਲੋਕ ਆਉਂਦੇ ਨੇ ਤੇ ਪਰ ਪਤਾ ਨਹੀਂ ਕਿਹੜੇ ਲੋਕ ਆਉਂਦੇ ਨੇ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਅਨਿਸ਼ਚੈਵਾਚਕ ਪੜਨਾਂਵ, ਜਿਹਦੇ ਬਾਰੇ ਤੁਸੀਂ ਕਨਫਰਮ ਨਹੀਂ ਹੁੰਦੇ ਹੈਗੇ। ਹੁਣ ਆ ਗਿਆ ਸੰਬੰਧਵਾਚਕ ਪੜਨਾਂਵ। ਸੰਬੰਧ ਸ਼ਬਦ ਦਾ ਤੇ ਤੁਹਾਨੂੰ ਪਤਾ ਹੀ ਹੈ, ਜਿਹੜੇ ਦੋ ਸ਼ਬਦਾਂ ਜਾਂ ਵਾਕਾਂ ਨੂੰ ਆਪਸ ਵਿੱਚ ਜੋੜਦੇ ਨੇ, ਠੀਕ ਹੈ, ਉਹਨੂੰ ਆਪਾਂ ਸੰਬੰਧਵਾਚਕ ਕਹਿ ਦਿੰਦੇ ਹਾਂ, ਠੀਕ ਹੈ। ਯੋਜਕਾਂ ਵਾਂਗ ਵਾਕਾਂ ਦੇ ਵਿੱਚ ਜਿਹੜੇ ਹੈਗੇ ਨੇ ਕੰਮ ਕਰਦੇ ਨੇ, ਉਹਨਾਂ ਨੂੰ ਆਪਸ ਦੇ ਵਿੱਚ ਜੋੜਦੇ ਨੇ। ਜਿੱਦਾਂ ਮੈਂ ਕਹਿੰਦੀ ਹਾਂ ਕਿ ਇਹ ਪੈਨ ਰਾਮ ਦਾ ਹੈ। ਹੁਣ ਪੈਨ ਤੇ ਰਾਮ ਦਾ ਸੰਬੰਧ ਕਿਹੜਾ ਸ਼ਬਦ ਦੱਸਣ ਡਿਆ ਵਾ? ਦਾ। ਹੁਣ ਦਾ ਇੱਥੇ ਕੀ ਆ ਗਿਆ ਤੁਹਾਡੇ ਕੋਲੋਂ? ਸੰਬੰਧਵਾਚਕ ਪੜਨਾਂਵ, ਠੀਕ ਹੈ, ਸੰਬੰਧਵਾਚਕ ਪੜਨਾਂਵ। ਤੇ ਜਿਹੜਾ ਸ਼ਬਦ ਨਾਂਵ ਸ਼ਬਦ ਦੀ ਥਾਂ ਵਰਤਿਆ ਜਾਵੇ ਤੇ ਯੋਜਕਾਂ ਵਾਂਗ ਵਾਕ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਉਹਨੂੰ ਸੰਬੰਧਵਾਚਕ ਪੜਨਾਂਵ ਕਹਿੰਦੇ ਆ। ਹੁਣ ਦੇਖਦੇ ਹਾਂ ਕਿਵੇਂ। ਹੁਣ ਲੋਕ ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ ਸੁਖੀ ਵਸਦੇ ਹਨ। ਦੂਸਰਾ ਵਾਕ ਸਾਡੇ ਕੋਲ ਆ ਗਿਆ, ਉਹ ਸ਼ਰਾਬੀ ਜਿਸਨੇ ਗੋਲੀਆਂ ਚਲਾਈਆਂ ਸਨ ਫੜਿਆ ਗਿਆ। ਹੁਣ ਵੇਖੋ, ਲੋਕ ਜਿਹੜਾ ਸ਼ਬਦ ਹੈਗਾ ਵਾ, ਇਹਦਾ ਸੰਬੰਧ ਪੂਰੇ ਵਾਕ ਦੇ ਨਾਲ ਦੱਸਣ ਵਾਲਾ ਜਿਹੜਾ ਸ਼ਬਦ ਉਹ ਤੁਹਾਡੇ ਕੋਲ ਕਿਹੜਾ ਆ ਗਿਆ? ਜੋ। ਉਹ ਸ਼ਰਾਬੀ, ਠੀਕ ਹੈ। ਹੁਣ ਕਿਹੜਾ ਸ਼ਰਾਬੀ ਹੈ? ਜਿਸ ਨੇ ਗੋਲੀਆਂ ਚਲਾਈਆਂ ਸਨ ਫੜਿਆ ਗਿਆ। ਹੁਣ ਉਹ ਸ਼ਰਾਬੀ ਦਾ ਬਾਕੀ ਸਾਰੇ ਵਾਕ ਦੇ ਨਾਲ ਸੰਬੰਧ ਕਿਹੜਾ ਸ਼ਬਦ ਜੋੜਦਾ ਪਿਆ? ਜਿਸ ਨੇ, ਠੀਕ ਹੈ। ਇਸ ਕਰਕੇ ਇਹਨੂੰ ਆਪਾਂ ਕੀ ਕਵਾਂਗੇ? ਸੰਬੰਧਵਾਚਕ ਪੜਨਾਂਵ, ਜਿਹੜਾ ਨਾਂਵ ਦੀ ਜਗ੍ਹਾ ਤੇ ਵਰਤਿਆ ਗਿਆ ਵਾ ਤੇ ਯੋਜਕਾਂ ਵਾਂਗ ਦੋ ਸ਼ਬਦਾਂ ਜਾਂ ਵਾਕਾਂ ਨੂੰ ਆਪਸ ਦੇ ਵਿੱਚ ਜੋੜਦਾ ਪਿਆ, ਉਹਨੂੰ ਆਪਾਂ ਕੀ ਕਹਿੰਦੇ ਆ? ਸੰਬੰਧਵਾਚਕ ਪੜਨਾਂਵ। ਹੋਪ ਹੈ ਕਿ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ। ਲਾਸਟ ਹੈਗਾ ਸਾਡੇ ਕੋਲ ਪ੍ਰਸ਼ਨਵਾਚਕ ਪੜਨਾਂਵ। ਪ੍ਰਸ਼ਨ ਦਾ ਤੁਹਾਨੂੰ ਪਤਾ ਹੀ ਹੈ ਕਿ ਜਿਸ ਵਿੱਚ ਕੋਈ ਪ੍ਰਸ਼ਨ ਪੁੱਛਿਆ ਗਿਆ ਹੋਵੇ, ਠੀਕ ਹੈ। ਜਿੱਦਾਂ ਕੌਣ ਸੌਂ ਰਿਹਾ ਹੈ, ਗਲਾਸ ਕਿਸ ਨੇ ਤੋੜਿਆ ਹੈ, ਕਿਹੜਾ ਸ਼ੋਰ ਪਾ ਰਿਹਾ ਹੈ, ਇਹ ਸਾਰੇ ਤੁਹਾਡੇ ਕੋਲੋਂ ਕੀ ਆ ਜਾਣਗੇ? ਪ੍ਰਸ਼ਨਵਾਚਕ ਪੜਨਾਂਵ। ਹੁਣ ਫਿਰ ਤੋਂ ਇੱਕ ਵਾਰੀ ਰਿਵਾਈਜ਼ ਕਰ ਲੈਂਦੇ ਹਾਂ ਕਿ ਆਪਾਂ ਕੀਤਾ ਸੀਗਾ ਪੜਨਾਂਵ ਬਾਰੇ। ਪੜਨਾਂਵ ਸਾਡੇ ਕੋਲੋਂ ਸ਼ਬਦ ਦਾ ਦੂਸਰਾ ਰੂਪ ਹੈ, ਠੀਕ ਹੈ। ਜਿਹੜਾ ਸ਼ਬਦ ਨਾਂਵ ਦੀ ਜਗ੍ਹਾ ਤੇ ਵਰਤਿਆ ਜਾਏ ਉਹਨੂੰ ਪੜਨਾਂਵ ਕਹਿੰਦੇ। ਨਾਂਵ ਪੜਨਾਂਵ ਦੀਆਂ ਕਿਸਮਾਂ ਤੁਹਾਨੂੰ ਪੁੱਛੀਆਂ ਜਾ ਸਕਦੀਆਂ, ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਨੇ? ਛੇ। ਪਹਿਲਾ ਪੜਨਾਂਵ ਕੀਤਾ ਹੈ ਪੁਰਖਵਾਚਕ। ਪੁਰਖਵਾਚਕ ਵੀ ਤਿੰਨ ਤਰ੍ਹਾਂ ਦਾ ਹੁੰਦਾ ਵਾ, ਠੀਕ ਹੈ। ਜਿੱਦਾਂ ਆਪਾਂ ਆਪਣੇ ਬਾਰੇ ਗੱਲ ਕਰਦੇ ਉਹਦੇ ਲਈ ਉਹ ਕਿਹੜਾ ਪੁਰਖ ਹੋਏਗਾ? ਉੱਤਮ ਪੁਰਖ। ਜਿਸ ਨਾਲ ਗੱਲ ਕਰਦੇ ਪਏ ਉਹ ਕਿਹੜਾ ਪੁਰਖ ਹੈ? ਮੱਧਮ ਪੁਰਖ। ਤੇ ਜਿਹੜੇ ਤੀਸਰੇ ਬੰਦੇ ਬਾਰੇ ਗੱਲ ਕੀਤੀ ਜਾਵੇ ਉਹ ਕੀ ਹੋਏਗਾ? ਅੰਨ੍ਹੇ ਪੁਰਖ, ਠੀਕ ਹੈ। ਉਸ ਤੋਂ ਬਾਅਦ ਨਿੱਜਵਾਚਕ ਪੜਨਾਂਵ ਕਿਹੜਾ ਸੀਗਾ? ਜਿਹੜਾ ਹੀ ਆਪਣੇ ਲਈ ਹੀ ਵਰਤਦੇ ਆ ਤੇ ਕਰਤਾ ਦੇ ਨਾਲ ਆਉਂਦਾ ਵਾ, ਜਿੱਦਾਂ ਮੈਂ ਆਪ, ਮੁੰਡੇ ਆਪਸ, ਅਸੀਂ ਆਪ। ਨਿਸ਼ਚੈਵਾਚਕ ਪੜਨਾਂਵ ਕਿਹੜਾ ਹੁੰਦਾ? ਜਿਸ ਚੀਜ਼ ਬਾਰੇ ਸਾਨੂੰ ਕਨਫਰਮ ਹੋਵੇ, ਠੀਕ ਹੈ, ਜਿੱਦਾਂ ਉਹ ਕੁਝ ਬਣ ਰਿਹਾ ਹੈ, ਇਹ ਬੜਾ ਹਾਜ਼ਰ ਜਵਾਬ ਹੈ। ਹੋਰ ਐਗਜ਼ਾਮਪਲ ਦੇਖ ਲੈਂਦੇ ਹਾਂ, ਇਹ ਮੇਰਾ ਘਰ ਹੈ, ਇਹ ਮੇਰਾ ਘਰ ਹੈ, ਮਤਲਬ ਤੁਹਾਨੂੰ ਪਤਾ ਹੀ ਹੈ, ਕਨਫਰਮ ਹੈ ਕਿ ਜਿਹੜਾ ਘਰ ਤੁਹਾ ਜਿਹਦੇ ਬਾਰੇ ਤੁਸੀਂ ਜਿਸ ਘਰ ਬਾਰੇ ਗੱਲ ਕਰਦੇ ਪਏ ਹੋ ਉਹ ਤੁਹਾਡਾ ਹੀ ਘਰ ਹੈ। ਇਸ ਕਰਕੇ ਇਹ ਸ਼ਬਦ ਕੀ ਹੋਏਗਾ ਇਹਦੇ ਵਿੱਚ? ਨਿਸ਼ਚੈਵਾਚਕ ਪੜਨਾਂਵ।
ਅਨਿਸ਼ਚੈਵਾਚਕ ਪੜਨਾਂਵ ਜਿਸ ਚੀਜ਼ ਬਾਰੇ ਸਾਨੂੰ ਕਨਫਰਮ ਨਹੀਂ ਹੈਗਾ, ਜਿੱਦਾਂ ਕੋਈ ਗੀਤ ਗਾ ਰਿਹਾ ਹੈ, ਇੱਥੇ ਕਈ ਆਉਂਦੇ ਹਨ, ਕੋਈ ਕੀ ਆ ਗਿਆ ਅਨਿਸ਼ਚੈਵਾਚਕ, ਕਈ ਕੀ ਆ ਗਿਆ ਅਨਿਸ਼ਚੈਵਾਚਕ। ਸੰਬੰਧਵਾਚਕ ਪੜਨਾਂਵ ਕਿਹੜਾ ਹੈਗਾ ਵਾ? ਜੋ ਸ਼ਬਦ, ਠੀਕ ਹੈ, ਨਾਂਵ ਦੇ ਨਾਲ ਆ ਕੇ ਯੋਜਕਾਂ ਵਾਂਗੂ ਵਾਕਾਂ ਨੂੰ ਆਪਸ ਦੇ ਵਿੱਚ ਜੋੜੇ, ਉਹਨੂੰ ਸੰਬੰਧਵਾਚਕ ਪੜਨਾਂਵ ਕਹਿੰਦੇ, ਜਿੱਦਾਂ ਜੋ, ਠੀਕ ਹੈ, ਤੇ ਜਿਸਨੇ। ਹੋਪ ਹੈ ਕਿ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ। ਧੰਨਵਾਦ।